ਬਹੁਤ ਵਧੀਆ ਜੀ, ਬੀਬੀਆਂ ਨੂੰ ਤਾਂ ਰੌਣਕਾਂ ਲੱਗ ਗਈਆਂ ਔਰ ਮੌਜਾਂ ਵੀ ਲੱਗ ਗਈਆਂ। ਕਹਿੰਦੇ ਨਾ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਹੁੰਦੀ, ਡਾਕਟਰ ਕੋਲ ਜਾਂਦਾ ਨਾ ਬੰਦਾ, ਕਹਿੰਦੇ ਜੀ ਬਿਮਾਰ ਆ ਵੀ ਕਿਸੇ ਚੀਜ਼ ਦੀ ਕਮੀ ਆ, ਬਲੱਡ ਦੀ ਕਮੀ ਆ, ਕਿਸੇ ਨੂੰ ਕੈਲਸ਼ੀਅਮ ਦੀ ਕਮੀ ਆ, ਕਿਸੇ ਨੂੰ ਆਇਰਨ ਦੀ ਕਮੀ ਆ, ਪਰ ਬੀਬੀਆਂ ਨੂੰ ਸੂਟਾਂ ਦੀ ਕਮੀ ਰਹਿੰਦੀ ਹੈ ਹਮੇਸ਼ਾ। ਸੋ ਬਹੁਤ ਵਧੀਆ ਸ਼ਾਮ ਸਿਲਕ ਸਟੋਰ ਜਿਹੜਾ ਖੁੱਲਿਆ ਹੈ, ਬਹੁਤ ਵਧੀਆ, ਬਹੁਤ ਸਾਰੀਆਂ ਵਧਾਈਆਂ ਇਹਨਾਂ ਨੂੰ। ਪ੍ਰਮਾਤਮਾ ਇਹਨਾਂ ਦਾ ਕੰਮ ਬਹੁਤ ਉਚਾਈਆਂ ਤੇ ਲੈ ਕੇ ਜਾਵੇ, ਕਾਮਯਾਬੀਆਂ ਦੇਵੇ। ਔਰ ਸਾਨੂੰ ਤਾਂ ਸੂਟ ਹੀ ਚਾਹੀਦੇ ਹੁੰਦੇ ਨੇ। ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੇਰੇ ਸ਼ੂਟ ਚੱਲਦੇ ਰਹਿੰਦੇ ਨੇ, ਕਿਤੇ ਨਾ ਕਿਤੇ ਮੇਰੇ ਸ਼ੋਜ਼ ਹੁੰਦੇ ਰਹਿੰਦੇ ਨੇ। ਮੈਨੂੰ ਤਾਂ ਹਰ ਵਾਰ ਨਵੇਂ ਤੋਂ ਨਵਾਂ ਸੂਟ ਚਾਹੀਦਾ ਹੁੰਦਾ ਹੈ। ਸੋ ਮੈਨੂੰ ਤਾਂ ਆਪ ਮੌਜ ਲੱਗ ਗਈ ਆ ਕਿ ਮੈਂ ਹੁਣ ਸਿੱਧੀ ਇੱਧਰ ਆਇਆ ਕਰਾਂਗੀ ਸਮਰਾਲੇ।
ਠੀਕ ਹੈ ਜੀ।
ਤੇ ਕਿਉਂਕਿ
ਬ੍ਰਾਂਡ ਐਂਬੈਸਡਰ ਬਣਨ ਦੀ ਤਾਂ ਨਹੀਂ ਕਿਤੇ ਉਹ ਹੈਗਾ?
ਜੋ ਮਰਜ਼ੀ ਸਮਝ ਲਓ, ਮਤਲਬ ਕਿ ਇਹ ਹੈ ਕਿ ਵੈਰਾਈਟੀ ਦੇਖ ਕੇ ਮੈਂ ਗੱਲ ਕਰਦੀ ਹਾਂ ਵੀ ਇਹਨਾਂ ਦੀ ਵੈਰਾਈਟੀ ਮੈਂ ਦੇਖੀ, ਉਹ ਬਹੁਤ ਸੋਹਣੀ ਆ, ਕਲਰ ਬਹੁਤ ਸੋਹਣੇ ਆ, ਹਰ ਰੁੱਤ ਦੇ ਕਲਰ ਨੇ। ਤੁਸੀਂ ਡਾਰਕ ਕਲਰ ਲੈਣੇ ਆ, ਤੁਸੀਂ ਲਾਈਟ ਕਲਰ ਲੈਣੇ ਨੇ, ਤੁਸੀਂ ਹੈਵੀ ਐਮਬ੍ਰੋਇਡਰੀ ਲੈਣੀ ਆ, ਲਾਈਟ ਲੈਣੀ ਆ, ਮਤਲਬ ਕਿ ਵੀ ਇਹ ਬਹੁਤ ਸਾਰੀ ਇਹਨਾਂ ਕੋਲ ਜਿਹੜੀ ਕਲੈਕਸ਼ਨ ਆ ਬਹੁਤ ਅੱਛੀ ਆ, ਵਧੀਆ ਮਟੀਰੀਅਲ ਬਹੁਤ ਵਧੀਆ ਹੈ। ਔਰ ਗਰਮੀਆਂ ਦੇ ਵਾਸਤੇ ਵੀ ਬਹੁਤ ਸੋਹਣੀ ਸੋਹਣੀਆਂ ਇਹਨਾਂ ਕੋਲ ਜਿਹੜੇ ਡਿਜ਼ਾਈਨਰ ਹੈਗੇ ਨੇ ਸੂਟ। ਤੁਸੀਂ ਜੇ ਕਿਤੇ ਫੰਕਸ਼ਨ ਤੇ ਜਾਣਾ, ਨਹੀਂ ਤਾਂ ਸਿਲਕ ਦੇ ਸੂਟਾਂ ਦੇ ਵਿੱਚ ਤੁਸੀਂ ਵਿਆਹਾਂ ਤੇ ਜਾਂਦੇ ਹੋ, ਫੰਕਸ਼ਨ ਤੇ ਜਾਂਦੇ ਹੋ, ਤੁਹਾਨੂੰ ਗਰਮੀ ਨਾਲ ਬੁਰਾ ਹਾਲ ਹੋ ਜਾਂਦਾ, ਤਪਦੇ ਨੇ ਸੂਟ, ਹੈ ਨਾ। ਪਰ ਇਹਨਾਂ ਕੋਲ ਗਰਮੀਆਂ ਦੀ ਵੈਰਾਈਟੀ ਵੀ ਹੈ ਜਿਹੜੀ ਤੁਸੀਂ ਸ਼ੋਅ ਤੇ, ਕਿਤੇ ਵੀ ਫੰਕਸ਼ਨ ਤੇ ਵੀ ਪਾ ਸਕਦੇ ਹੋ, ਪਾਰਟੀ ਤੇ ਵੀ ਪਾ ਸਕਦੇ ਹੋ, ਵੀ ਇੱਦਾਂ ਦੀ ਵੈਰਾਈਟੀ ਹੈ ਵੀ ਤੁਹਾਨੂੰ ਗਰਮੀ ਨਹੀਂ ਲੱਗੂਗੀ। ਬਹੁਤ ਸੋਹਣਾ, ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ, ਤੇ ਹੁਣ ਮੈਂ ਬਾਰ-ਬਾਰ ਆਇਆ ਕਰੂੰਗੀ।
ਮੈਮ, ਕਿਵੇਂ ਦੇਖਦੇ ਹੋ, ਛੋਟੇ ਸ਼ਹਿਰਾਂ 'ਚ ਵੱਡੇ ਲੋਕ ਨੇ ਜਿਹੜੇ ਬੜੇ ਸ਼ਹਿਰਾਂ 'ਚੋਂ ਆ ਕੇ ਖੋਲ੍ਹ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਅੱਛੀ ਗੱਲ ਹੈ, ਕਿਉਂਕਿ ਵੈਰਾਈਟੀ ਵੱਡੇ ਸ਼ਹਿਰਾਂ 'ਚ ਰਹਿ ਜਾਂਦੀ ਆ। ਛੋਟੇ ਸ਼ਹਿਰਾਂ ਵਾਲਿਆਂ ਨੂੰ ਕੀ ਹੁਣ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਕੀ ਚੱਲ ਰਿਹਾ ਨਹੀਂ ਪਤਾ ਲੱਗਦਾ ਕਈ ਵਾਰੀ, ਫਿਰ ਉਹਨਾਂ ਨੂੰ ਜਾਣਾ ਪੈਂਦਾ ਹੈ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸ਼ਾਪਿੰਗ ਕਰਨ ਵਾਸਤੇ। ਪਰ ਇਹ ਬਹੁਤ ਵਧੀਆ ਕਿ ਹੁਣ ਹਰ ਨਵੀਂ ਵੈਰਾਈਟੀ, ਨਵੇਂ ਸੂਟ, ਟ੍ਰੈਂਡੀ ਸੂਟ ਇੱਥੇ ਹੋਣਗੇ ਤੇ ਲੋਕਾਂ ਨੂੰ ਬਾਹਰਲੇ ਸ਼ਹਿਰਾਂ 'ਚ ਨਹੀਂ ਜਾਣਾ ਪਊਗਾ, ਲੁਧਿਆਣੇ, ਚੰਡੀਗੜ੍ਹ, ਕਿਤੇ ਹੋਰ ਵੱਡੇ ਸ਼ਹਿਰਾਂ 'ਚ ਨਹੀਂ ਜਾਣਾ ਪਏਗਾ। ਸਮਰਾਲੇ ਦੇ ਆਸੇ-ਪਾਸੇ ਦੇ ਜਿੰਨੇ ਵੀ ਲੋਕ ਆ, ਸਮਰਾਲੇ 'ਚ ਆਉਣਗੇ ਸ਼ਾਮ ਸਿਲਕ ਸਟੋਰ ਤੇ ਹੀ। ਔਰ ਆਪਣੇ ਮਨਪਸੰਦ ਦੇ ਕੱਪੜੇ, ਜਿੱਦਾਂ ਦਾ ਵੀ ਫੰਕਸ਼ਨ ਆ, ਚਾਹੇ ਵਿਆਹ ਹੈ, ਪਾਰਟੀ ਆ, ਬਰਥਡੇ ਆ, ਜਾਂ ਵੈਸੇ ਤੁਸੀਂ ਘਰ ਦੇ ਵਾਸਤੇ, ਕਿਤੇ ਜਾਣ ਆਉਣ ਵਾਸਤੇ, ਕਿੱਦਾਂ ਦੀ ਵੀ ਵੈਰਾਈਟੀ ਤੁਹਾਨੂੰ ਚਾਹੀਦੀ ਆ, ਸਿਲਕ ਆ, ਕਾਟਨ ਆ, ਉਹ ਸਾਰੀਆਂ ਵੈਰਾਈਟੀਜ਼ ਤੁਹਾਨੂੰ ਇੱਥੇ ਮਿਲ ਜਾਣਗੀਆਂ। ਸਿਆਣੇ ਦੇ ਕੱਪੜੇ ਲੈਣੇ ਨੇ, ਯੰਗ ਦੇ ਕੱਪੜੇ ਲੈਣੇ ਨੇ, ਮਤਲਬ ਮੈਂ ਵੈਰਾਈਟੀ ਦੇਖ ਦੇਖ ਕੇ ਹੈਰਾਨ ਹੁੰਦੀ ਸੀ ਵੀ ਇੰਨੀ ਵੈਰਾਈਟੀ ਲੈ ਕੇ ਆਏ ਨੇ ਇਹ। ਬਹੁਤ ਵਧੀਆ ਲੱਗਿਆ, ਬਹੁਤ ਸਾਰੇ ਕੱਪੜੇ ਇੱਥੇ ਹੀ ਲੋਕਾਂ ਨੂੰ ਮਿਲ ਜਾਇਆ ਕਰਨਗੇ।
ਪ੍ਰਾਈਸ ਬਾਰੇ ਕੀ ਕਹੋਗੇ?
ਪ੍ਰਾਈਸ ਬਹੁਤ ਰੀਜ਼ਨੇਬਲ ਨੇ ਜੀ। ਤੁਸੀਂ ਜਦੋਂ ਜਾ ਕੇ ਸੂਟ ਖਰੀਦਦੇ ਹੋ, ਕਿਤੋਂ ਵੀ ਸ਼ਾਪਿੰਗ ਕਰਦੇ ਹੋ, ਵਿਆਹ ਦੀ ਜਾਂ ਕਿਤੇ ਵੀ, ਤਾਂ ਬਹੁਤ ਹਾਈ ਰੇਟ ਹੁੰਦੇ ਨੇ, ਪਰ ਇੱਥੇ ਤਾਂ ਜਿਵੇਂ ਇੰਨੀ ਕੁਆਲਿਟੀ ਅੱਛੀ ਆ ਸੂਟਾਂ ਦੀ, ਅੱਛੀ ਹੈਵੀ ਐਮਬ੍ਰੋਇਡਰੀ ਆ, ਉਹਦੇ ਹਿਸਾਬ ਨਾਲ ਪ੍ਰਾਈਸ ਬਹੁਤ ਰੀਜ਼ਨੇਬਲ ਨੇ, ਬਹੁਤ ਵਧੀਆ ਪ੍ਰਾਈਸ ਨੇ। ਤੇ ਬਾਕੀ ਤਾਂ ਪਿਆਰ ਹੁੰਦਾ ਸਾਰਿਆਂ ਦਾ, ਜਿੰਨੀ ਜਿੰਨੀ ਵਾਰੀ ਇੱਥੇ ਆਈ ਜਾਣਗੇ, ਉਹਦੇ ਹਿਸਾਬ ਨਾਲ ਡਿਸਕਾਊਂਟ ਵੀ ਮਿਲੀ ਜਾਊਗਾ ਸਾਰਿਆਂ ਨੂੰ। ਜਿੰਨਾ ਜ਼ਿਆਦਾ ਆਉਣਗੇ, ਜ਼ਿਆਦਾ ਸ਼ਾਪਿੰਗ ਕਰਨਗੇ, ਫਿਰ ਉਹ ਡਿਸਕਾਊਂਟ ਵੀ ਮਿਲੇਗਾ ਉਹਨਾਂ ਨੂੰ।
ਜੀ, ਜਿਹੜਾ ਸ਼ਾਮ ਸਿਲਕ ਸਟੋਰ ਖੋਲ੍ਹਿਆ, ਇੱਕ ਸਮਰਾਲੇ ਦੀ ਬਹੁਤ ਡਿਮਾਂਡ ਸੀ ਲੋਕਾਂ ਦੀ ਵੀ ਸਾਨੂੰ ਉਰੇ ਵੈਰਾਈਟੀ ਲੈਣ ਵਾਸਤੇ ਸਾਨੂੰ ਕੋਈ ਵਧੀਆ ਵੈਰਾਈਟੀ ਨਹੀਂ ਮਿਲਦੀ, ਸਾਨੂੰ ਸ਼ਹਿਰ ਤੋਂ ਬਾਹਰ ਜਾਣਾ ਪੈਂਦਾ, ਖੰਨੇ ਜਾਣਾ ਪੈਂਦਾ ਜਾਂ ਲੁਧਿਆਣਾ ਜਾਣਾ ਪੈਂਦਾ। ਲੋਕਾਂ ਦੀ ਹੈਵੀ ਡਿਮਾਂਡ ਦੇ ਉੱਤੇ ਅਸੀਂ ਇੱਕ ਫੈਸਲਾ ਲਿੱਤਾ ਵੀ ਕਿਸੇ ਹੋਰ ਜਾਣ ਦੀ ਬਜਾਏ ਅਸੀਂ ਸਮਰਾਲੇ 'ਚ ਇੱਕ ਸਟੋਰ ਖੋਲ੍ਹੀਏ, ਲੋਕਾਂ ਨੂੰ ਵਧੀਆ ਵਧੀਆ ਵੈਰਾਈਟੀ ਦਈਏ ਔਰ ਰੀਜ਼ਨੇਬਲ ਰੇਟਾਂ ਦਈਏ, ਅੱਛੀਆਂ ਫੈਸਿਲਿਟੀਆਂ ਦਈਏ। ਇਸ ਕਰਕੇ ਅਸੀਂ ਇਹ ਸਟੋਰ ਸਮਰਾਲੇ ਦੇ ਵਿੱਚ ਹੀ ਖੋਲ੍ਹਿਆ ਹੈ। ਦੇਖੋ ਜੀ, ਮੈਂ ਤਾਂ ਰੌਣਕਾਂ ਦੇਖ ਕੇ ਬਹੁਤ ਖੁਸ਼ ਹਾਂ ਔਰ ਪ੍ਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ। ਮੇਰੇ ਸਮਰਾਲੇ ਦੇ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ। ਮੈਂ ਖੰਨੇ ਤੋਂ ਰਹਿਣ ਵਾਲਾ ਵੈਸੇ, ਸਮਰਾਲੇ ਦੇ ਲੋਕਾਂ ਨੇ ਮੈਨੂੰ ਹੱਥਾਂ ਚੱਕਿਆ। ਮੇਰੇ ਇੱਕ ਸੱਦੇ ਦੇ ਉੱਤੇ ਇੰਨੀ ਦੁਨੀਆ ਆਈ ਹੈ। ਆ ਸਾਡੇ ਮੈਡਮ ਅਮਰ ਨੂਰੀ ਜੀ ਸਾਡੇ ਪਹਿਲੇ ਸੱਦੇ ਦੇ ਉੱਤੇ ਆਏ ਨੇ, ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ। ਬਾਕੀ ਮੇਰੇ ਜਿੰਨੇ ਵੀ ਰਿਲੇਟਿਵ, ਮਿੱਤਰ, ਦੋਸਤ, ਸ਼ਹਿਰਦਾਰੀ, ਭੈਣ ਭਾਈ ਜਿੰਨੇ ਵੀ ਆਏ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੇਰੇ ਇੱਕ ਸੱਦੇ ਦੇ ਉੱਤੇ ਉਰੇ ਆ ਕੇ ਰੌਣਕਾਂ ਲਾਤੀਆਂ।